ਤਾਂ ਪੰਜਾਬ ਜੀਕੇ ਅਸੀਂ ਕਰ ਰਹੇ ਹਾਂ। ਪੰਜਾਬ ਜੀਕੇ ਦੇ ਸਾਡਾ ਅੱਜ ਦਾ ਜਿਹੜਾ ਟੌਪਿਕ ਹੈ, ਉਹ ਹੈ ਗਦਰ ਪਾਰਟੀ। ਗਦਰ ਪਾਰਟੀ ਦੇ ਬਾਰੇ ਅਸੀਂ ਗੱਲ ਕਰਦੇ ਹਾਂ, ਠੀਕ ਹੈ। ਤਾਂ ਗਦਰ ਪਾਰਟੀ ਦੀ ਸਥਾਪਨਾ 1913 ਈਸਵੀ ਦੇ ਵਿੱਚ ਸੋਹਣ ਸਿੰਘ ਭਕਨਾ ਦੇ ਦੁਆਰਾ ਜਿਹੜੀ ਸੀ ਉਹ ਕੀਤੀ ਗਈ ਸੀ। ਗਦਰ ਪਾਰਟੀ ਜਾਂ ਗਦਰ ਲਹਿਰ ਇੱਕ ਅਜਿਹੀ ਲਹਿਰ ਸੀ ਜਿਸਨੇ ਪਹਿਲੀ ਵਾਰ ਅੰਗਰੇਜ਼ੀ ਸਾਮਰਾਜ ਸਾਹਮਣੇ ਇਨਕਲਾਬੀ ਸਿਆਸੀ ਬਦਲਾਅ ਜਿਹੜਾ ਸੀ ਬਦਲ ਪੇਸ਼ ਕੀਤਾ। ਗਦਰ ਵਿਦਰੋਹ ਦੀ ਯੋਜਨਾ ਫਰਵਰੀ 1915 ਈਸਵੀ ਦੇ ਵਿੱਚ ਜਿਹੜਾ ਸੀਗੀ ਭਾਰਤੀ ਫੌਜ ਵਿੱਚ ਬਗਾਵਤ ਸ਼ੁਰੂ ਕਰਨ ਦੀ ਸੀ। ਅਮਰੀਕਾ ਵਿੱਚ ਗਦਰ ਪਾਰਟੀ, ਜਰਮਨੀ ਵਿੱਚ ਬਰਲਿਨ ਕਮੇਟੀ ਔਰ ਬਰਤਾਨਵੀ ਭਾਰਤ ਵਿੱਚ ਭੂਮੀਗਤ ਭਾਰਤੀ ਕ੍ਰਾਂਤੀਕਾਰੀ ਅਤੇ ਸਾਨ ਫਰਾਂਸਿਸਕੋ ਵਿੱਚ ਜਿਹੜਾ ਸੀ ਕੋਬੇਲ ਦੁਆਰਾ ਜਿਹੜਾ ਸੀ ਜਰਮਨ ਵਿਦੇਸ਼ ਦਫ਼ਤਰ ਦੇ ਵਿਚਕਾਰ ਪਹਿਲੇ ਵਿਸ਼ਵ ਯੁੱਧ ਦੀ ਸ਼ੁਰੂਆਤ ਵੇਲੇ ਇਸ ਯੋਜਨਾ ਦੀ ਜਿਹੜੀ ਸੀ ਸ਼ੁਰੂਆਤ ਹੋਈ ਸੀ, ਠੀਕ ਹੈ। ਔਰ ਬਗਾਵਤ ਦੀ ਯੋਜਨਾ ਪੰਜਾਬ ਤੋਂ ਸ਼ੁਰੂ ਹੋ ਕੇ ਬੰਗਾਲ ਦੇ ਜਿਹੜਾ ਸੀਗਾ ਬੰਗਾਲ ਦੇ ਬਾਕੀ ਹਿੱਸਿਆਂ ਦੀਆਂ ਸੈਨਿਕ ਟੁਕੜੀਆਂ, ਠੀਕ ਹੈ, ਵਿੱਚ ਜਿਹੜਾ ਸੀਗਾ ਵਿਦਰੋਹ ਨੂੰ ਫੈਲਾਉਣ ਦੀ ਸੀਗੀ। ਪਰ ਜਿਹੜਾ ਸੀ ਬ੍ਰਿਟਿਸ਼ ਜਿਹੜੇ ਸੂਹੀਆਂ ਤੰਤਰ ਵੱਲੋਂ ਜਿਹੜਾ ਸੀ ਕੈਨੇਡਾ ਅਤੇ ਭਾਰਤ, ਕਿੱਥੋਂ ਦੇ, ਕੈਨੇਡਾ ਅਤੇ ਭਾਰਤ ਦੇ ਗਦਰੀਆਂ ਵਿੱਚ ਜਿਹੜਾ ਸੀਗਾ ਆਪਣੇ ਆਦਮੀ ਭੇਜੇ ਗਏ, ਠੀਕ ਹੈ। ਕੀ ਕੀਤਾ ਗਿਆ? ਆਪਣੇ ਜਿਹੜੇ ਆਦਮੀ ਆ ਉਹ ਕੀ ਕੀਤੇ ਗਏ? ਭੇਜੇ ਗਏ, ਠੀਕ ਹੈ। ਉਹਨਾਂ ਵੱਲੋਂ ਦਿੱਤੀ ਗਈ ਸੂਹ ਦੇ ਆਧਾਰ ਤੇ ਜਿਹੜਾ ਸੀਗਾ ਆਖਰੀ ਪਲਾਂ ਵਿੱਚ ਅੰਗਰੇਜ਼ਾਂ ਵੱਲੋਂ ਇਸ ਯੋਜਨਾ ਨੂੰ ਫੇਲ ਕਰ ਦਿੱਤਾ ਗਿਆ ਤੇ ਜਿਹੜਾ ਸੀਗਾ ਸਾਰੇ ਪ੍ਰਮੁੱਖ ਕ੍ਰਾਂਤੀਕਾਰੀਆਂ ਨੂੰ ਗ੍ਰਿਫਤਾਰ ਜਿਹੜਾ ਸੀ ਉਹ ਕਰ ਲਿਆ ਗਿਆ। ਮੁਕੱਦਮੇ ਚਲਾਏ ਗਏ ਔਰ ਇਸ ਵਿੱਚ ਬਹੁਤਿਆਂ ਨੂੰ ਜਿਹੜਾ ਸੀਗਾ ਉਮਰ ਕੈਦ, ਕਾਲੇ ਪਾਣੀ ਅਤੇ ਫਾਂਸੀ ਸਜ਼ਾ ਜਿਹੜੀ ਸੀ ਸੁਣਾਈ ਗਈ। ਔਰ ਜਿਹੜੇ ਫਾਂਸੀ ਦੀ ਸਜ਼ਾ ਪਾਉਣ ਵਾਲਿਆਂ ਵਿੱਚੋਂ ਜਿਹੜਾ ਸੀ ਕਰਤਾਰ ਸਿੰਘ ਸਰਾਭਾ ਸਭ ਤੋਂ ਛੋਟੀ ਉਮਰ ਦੇ ਸੀਗੇ। ਓਕੇ, ਸਭ ਤੋਂ ਕੀ ਸੀ ਛੋਟੀ ਉਮਰ ਦੇ, ਜਿਸ ਨੂੰ ਜਿਹੜਾ ਸੀ ਉਸ ਨੂੰ ਮਹਿਜ 17 ਸਾਲ ਦੀ ਉਮਰ ਦੇ ਵਿੱਚ ਜਿਹੜੀ ਸੀ ਫਾਂਸੀ ਦਿੱਤੀ ਗਈ ਸੀ। ਕਿਹਨਾਂ ਨੂੰ? ਕਰਤਾਰ ਸਿੰਘ ਸਰਾਭਾ ਨੂੰ। ਸਭ ਤੋਂ ਛੋਟੀ ਉਮਰ ਦੇ ਜਿਹੜੇ ਸੀਗੇ ਇਹ ਸਨ ਜਿਹੜੇ ਸ਼ਹੀਦ ਹੋਏ। ਓਕੇ, ਨੈਕਸਟ ਜਿਹੜਾ ਹੈ ਅੱਗੇ ਸਾਡਾ ਕੋਲ ਆ ਜਾਂਦਾ ਹੈ ਜਲ੍ਹਿਆਂਵਾਲਾ ਬਾਗ ਹੱਤਿਆਕਾਂਡ। ਤਾਂ ਜਲ੍ਹਿਆਂਵਾਲਾ ਬਾਗ ਹੱਤਿਆਕਾਂਡ ਅੰਮ੍ਰਿਤਸਰ, ਪੰਜਾਬ, ਭਾਰਤ ਅਤੇ ਹਰਮੰਦਰ ਸਾਹਿਬ ਦੇ ਨਜ਼ਦੀਕ ਜਲ੍ਹਿਆਂਵਾਲੇ ਬਾਗ ਦੇ ਵਿੱਚ ਕਦੋਂ ਹੁੰਦਾ ਹੈ? 13 ਅਪ੍ਰੈਲ 1919 ਈਸਵੀ ਨੂੰ ਵਿਸਾਖੀ ਵਾਲੇ ਦਿਨ ਹੋਇਆ ਸੀ। ਉੱਥੇ ਰੌਲਟ ਐਕਟ ਦਾ ਵਿਰੋਧ ਕਰਨ ਲਈ ਇੱਕ ਸਭਾ ਹੋ ਰਹੀ ਸੀ, ਜਿਸ ਵਿੱਚ ਮੌਜੂਦ ਭੀੜ ਉੱਤੇ, ਠੀਕ ਹੈ, ਕੀ ਹੁੰਦਾ ਹੈ ਕਿ ਜਿਸ ਵਿੱਚ ਜਿਹੜਾ ਸੀਗਾ ਜਿਹੜੀ ਸੀ ਇੱਕ ਭੀੜ, ਰੌਲਟ ਐਕਟ ਦਾ ਵਿਰੋਧ ਕਰਨ ਲਈ ਇੱਕ ਸਭਾ ਹੋ ਰਹੀ ਸੀਗੀ ਔਰ ਜਿਸ ਵਿੱਚ ਮੌਜੂਦ ਭੀੜ ਉੱਤੇ ਜਨਰਲ ਰੈਜੀਨੋਲਡ ਡਾਇਰ ਨਾਮਕ ਇੱਕ ਅੰਗਰੇਜ਼ ਸੀਗਾ ਅਧਿਕਾਰੀ ਨੇ ਆਕਰਮਣ ਗੋਲੀ ਚਲਾਉਣ ਦਾ ਜਿਹੜਾ ਸੀ ਹੁਕਮ ਦੇ ਦਿੱਤਾ ਸੀ। ਪਿਛੋਕੜ ਤੇ ਜਿਹੜਾ ਸੀ ਪੰਜਾਬ ਦੇ ਆਜ਼ਾਦੀ ਦੇ ਸੰਘਰਸ਼ ਵਿੱਚ ਬਹੁਤ ਅਹਿਮ ਹਿੱਸਾ ਪਾਇਆ ਸੀ ਔਰ 1857 ਈਸਵੀ ਵਿੱਚ ਹੋਈਆਂ ਜਿਹੜਾ ਸੀ ਨੀਲੀ ਬਾਰ ਤੇ ਹੋਰ ਬਗਾਵਤਾਂ ਤੋਂ ਬਾਅਦ ਕੂਕਾ ਲਹਿਰ ਨੇ ਪਗੜੀ ਸੰਭਾਲ ਜੱਟਾ ਆਜ਼ਾਦੀ ਦੇ ਸੰਘਰਸ਼ ਦੇ ਸੁਨਹਿਰੀ ਪੰਨਿਆਂ ਵਜੋਂ ਦਰਜ ਹੈ। 20ਵੀਂ ਸਦੀ ਦੇ ਦੂਸਰੇ ਦਹਾਕੇ ਵਿੱਚ ਕੀ ਸੀਗਾ? ਗਦਰ ਪਾਰਟੀ ਨੇ ਜਿਹੜਾ ਸੀਗਾ ਪੰਜਾਬੀਆਂ ਅੰਦਰ ਆਜ਼ਾਦੀ ਦੀ ਤਾਂਘ ਨੂੰ ਜਿਹੜਾ ਸੀ ਹੋਰ ਜਿਹੜਾ ਸੀਗਾ ਤੀਬਰ ਕਰ ਦਿੱਤਾ, ਵਧਾ ਦਿੱਤਾ, ਹੋਰ ਜ਼ਿਆਦਾ ਉਤਸ਼ਾਹਿਤ ਕਰ ਦਿੱਤਾ। ਅਜਿਹੀਆਂ ਸਰਗਰਮੀਆਂ ਤੇ ਕਾਬੂ ਪਾਉਣ ਲਈ ਜਿਹੜਾ ਸੀ ਅੰਗਰੇਜ਼ ਸਰਕਾਰ ਨੇ ਜਿਹੜਾ ਸੀਗਾ ਜਿਹੜਾ ਸੀ ਡਿਫੈਂਸ ਆਫ ਇੰਡੀਆ ਐਕਟ ਜਿਹੜਾ ਹੈ 1915 ਤੇ 1919 ਵਿੱਚ ਜਿਹੜਾ ਇਹੋ ਜਿਹਾ ਇੱਕ ਹੋਰ ਕਾਨੂੰਨ ਰੌਲਟ ਐਕਟ ਜਿਹੜਾ ਸੀ ਬਣਾਇਆ। ਓਕੇ, ਤਾਂ ਅਜਿਹਾ ਇੱਕ ਹੋਰ ਐਕਟ ਬਣਾਉਂਦੇ ਆ, ਕਾਲਾ ਕਾਨੂੰਨ ਜਿਸ ਨੂੰ ਕਿਹਾ ਆ। ਔਰ ਹਿੰਦੁਸਤਾਨ ਵਿੱਚ ਇਸ ਵਿਰੁੱਧ ਜਿਹੜਾ ਸੀਗਾ ਅੰਦੋਲਨ ਹੋਇਆ ਤੇ ਆਜ਼ਾਦੀ ਸਮਾਗਮ ਨੇ ਨਵੀਂ ਨੁਹਾਰ ਜਿਹੜੀ ਸੀਗੀ ਨੁਹਾਰ ਲੈਣੀ ਸ਼ੁਰੂ ਕਰ ਦਿੱਤੀ। ਮਹਾਤਮਾ ਗਾਂਧੀ ਨੇ ਹੜਤਾਲ ਤੋਂ ਜਿਹੜਾ ਸੀ ਸੱਤਿਆਗ੍ਰਹਿ ਕਰਨ ਦਾ ਸੱਦਾ ਦਿੱਤਾ। ਪੰਜਾਬ ਵਿੱਚ ਵਿਦਰੋਹ ਭੜਕ ਉੱਠਿਆ ਅਤੇ ਇਸ ਦਾ ਸਿਖਰ ਜਿਹੜਾ ਹੈ ਕਦੋਂ ਦੇਖਣ ਨੂੰ ਮਿਲਿਆ? 13 ਅਪ੍ਰੈਲ 1919 ਵਿਖੇ ਵਿੱਚ ਜਿਹੜਾ ਸੀਗਾ ਵਿਖੇ ਜਲ੍ਹਿਆਂਵਾਲੇ ਬਾਗ ਵਿੱਚ ਕੀਤਾ ਜਾ ਰਹੇ ਸ਼ਾਂਤਮਈ ਜਲਸੇ, ਠੀਕ ਹੈ, ਸ਼ਾਂਤਮਈ ਜਲਸੇ ਤੇ ਗੋਲੀ ਚਲਾ ਕੇ ਜਿਹੜਾ ਸੀ ਅਣਮਨੁੱਖੀ ਕਤਲੇਆਮ ਕੀਤਾ ਗਿਆ ਸੀ। ਔਰ ਇਹ ਇਕੱਠ ਸਿਰਫ ਲੋਕਾਂ ਦੇ ਹਰਮਨ ਪਿਆਰੇ ਨੇਤਾਵਾਂ ਡਾਕਟਰ ਸੈਫੂਦੀਨ ਕਿਚਲੂ ਤੇ ਡਾਕਟਰ ਸਤਿਆਪਾਲ ਦੀ ਰਿਹਾਈ ਲਈ ਹੀ ਨਹੀਂ ਕੀਤਾ ਗਿਆ ਸੀ, ਸਗੋਂ ਸਾਂਝੇ ਤੌਰ ਤੇ ਲੋਕਾਂ ਦੇ ਵਿੱਚ ਕੀ ਸੀ, ਰੌਲਟ ਐਕਟ ਤੇ ਬ੍ਰਿਟਿਸ਼ ਸਰਕਾਰ ਦੇ ਵਿਰੁੱਧ ਵਿੱਚ ਉੱਠਦੀਆਂ ਜਿਹੜੀਆਂ ਸੀ ਆਵਾਜ਼ਾਂ ਦਾ ਸਿਖਰ ਵੀ ਸੀ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਅਤੇ ਖਾਸ ਕਰ ਅੰਮ੍ਰਿਤਸਰ ਵਿੱਚ ਰੌਲਟ ਐਕਟ ਦੇ ਵਿਰੁੱਧ ਵਿੱਚ ਹੋਈਆਂ ਮੀਟਿੰਗਾਂ ਅਤੇ ਜਲਸਿਆਂ ਵਿੱਚ ਹਰ ਵਰਗ ਦੇ ਲੋਕਾਂ ਦੇ ਹਰ ਤਰ੍ਹਾਂ ਦੇ ਧਾਰਮਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਹਿੱਸਾ ਲਿਆ ਅਤੇ ਨਾਲ ਹੀ ਜਿਹੜਾ ਸੀ ਧਾਰ ਸਮਾਜਵਾਦੀ ਰਾਜ ਦੇ ਵਿਰੁੱਧ ਜਿਹੜਾ ਸੀ ਜਿਹੜਾ ਸੀ ਸੇਧਤ ਸੀ। 15 ਅਪ੍ਰੈਲ ਤੋਂ ਜਿਹੜਾ ਸੀ ਮਾਰਸ਼ਲ ਲਾਅ ਲਗਾ ਦਿੱਤਾ ਗਿਆ। ਓਕੇ, ਉਸ ਤੋਂ ਬਾਅਦ ਇਹਦੀਆਂ ਮੁੱਖ ਘਟਨਾਵਾਂ ਤੇ ਘਟਨਾਵਾਂ ਕਿਹੜੀਆਂ ਨੇ ਜਲ੍ਹਿਆਂਵਾਲੇ ਬਾਗ ਦੀਆਂ? ਤੇ 13 ਅਪ੍ਰੈਲ 1919 ਐਤਵਾਰ ਦੇ ਦਿਨ ਜਿਹੜਾ ਸੀ ਜਲ੍ਹਿਆਂਵਾਲੇ ਬਾਗ ਦੇ, ਠੀਕ ਹੈ, ਐਤਵਾਰ ਦਿਨ ਸੀ ਤੇ ਅੰਮ੍ਰਿਤਸਰ ਦੇ ਜਿਹੜੇ ਨਾਗਰਿਕ ਸਨ, ਸ਼ਾਮ ਨੂੰ ਆਪਣੇ ਨੇਤਾ ਡਾਕਟਰ ਸੈਫੂਦੀਨ ਕਿਚਲੂ ਤੇ ਸਤਪਾਲ ਸਿੰਘ ਜਿਹੜੇ ਸੀਗੇ, ਉਹਨਾਂ ਦੀ ਗ੍ਰਿਫਤਾਰੀ ਦੇ ਵਿਰੁੱਧ, ਠੀਕ ਹੈ, ਓਕੇ, ਤਾਂ ਗ੍ਰਿਫਤਾਰੀ ਦੇ ਵਿਰੁੱਧ ਜਿਹੜਾ ਸੀਗਾ ਵਿਰੋਧ ਲਈ, ਕਿੱਥੇ ਗਈ, ਗ੍ਰਿਫਤਾਰੀ ਦੇ ਵਿਰੋਧ ਲਈ ਜਲ੍ਹਿਆਂਵਾਲਾ ਬਾਗ ਵਿੱਚ ਜਿਹੜੇ ਸੀ ਇਕੱਤਰ ਹੋਏ ਸਨ। ਜਨਰਲ ਡਾਇਰ ਨੇ ਕਿਸੇ ਵੱਡੀ ਬਗਾਵਤ ਨੂੰ ਭਾਂਪਦਿਆਂ ਨੇ ਸਭਾ ਜਲਸਿਆਂ ਉੱਤੇ 3 ਜਿਹੜੇ ਸੀ ਦਿਨ ਪਹਿਲਾਂ ਰੋਕ ਲਗਾ ਦਿੱਤੀ ਸੀ ਔਰ ਇਸ ਬਾਗ ਦੇ 100 ਗਜ ਲੰਬਾ ਤੇ 100 ਗਜ ਚੌੜਾ ਸੀ ਔਰ ਇਸ ਦੇ ਚਾਰੇ ਪਾਸੇ ਦੀਵਾਰ ਸੀ ਅਤੇ ਦੀਵਾਰ ਦੇ ਨਾਲ ਹੀ ਘਰ ਸਨ। ਬਾਹਰ ਨਿਕਲਣ ਲਈ ਜਿਹੜਾ ਸੀਗਾ ਇੱਕ ਛੋਟਾ ਜਿਹਾ ਤੰਗ ਰਾਸਤਾ ਸੀ ਔਰ ਸਾਰਾ ਬਾਗ ਜਿਹੜਾ ਸੀ ਉਹ ਖਚਾ ਖਚ ਜਿਹੜਾ ਸੀਗਾ ਭਰਿਆ ਹੋਇਆ ਸੀ। ਠੀਕ ਹੈ, ਔਰ ਇਸ ਸਮੇਂ ਜਨਰਲ ਡਾਇਰ ਨੇ ਜਿਹੜਾ ਸੀਗਾ 50 ਗੋਰਖਾ ਸੈਨਿਕਾਂ ਨੂੰ ਲੈ ਕੇ ਜਲ੍ਹਿਆਂਵਾਲੇ ਬਾਗ ਨੂੰ ਜਿਹੜਾ ਸੀ ਘੇਰ ਲਿਆ। ਮਸ਼ੀਨ ਗੰਨਾਂ ਨਾਲ ਜਿਹੜਾ ਸੀ ਅੰਧਾ ਧੁੰਦ ਜਿਹੜਾ ਸੀ ਗੋਲੀਬਾਰੀ ਕੀਤੀ ਗਈ ਔਰ ਲਗਭਗ 10 ਮਿੰਟ ਤੱਕ ਗੋਲੀਬਾਰੀ ਜਿਹੜੀ ਆ ਉਹ ਜਾਰੀ ਰਹੀ। ਤਾਂ 10 ਮਿੰਟ ਤੱਕ ਕੀ ਰਹੀ ਹੈ? ਗੋਲੀਬਾਰੀ ਜਿਹੜੀ ਆ ਉਹ ਕੀ ਰਹਿੰਦੀ ਹੈ? ਜਾਰੀ ਰਹੀ। ਉਦੋਂ ਬੰਦ ਹੋਈ ਜਦੋਂ ਬਾਰੂਦ ਜਿਹੜਾ ਮੁੱਕ ਗਿਆ। ਔਰ ਜਨਰਲ ਡਾਇਰ ਅਨੁਸਾਰ ਇਹਦੇ ਜਿਹੜੇ ਆ ਅਲੱਗ-ਅਲੱਗ 1650 ਗੋਲੀਆਂ ਜਿਹੜੀਆਂ ਸੀਗੀਆਂ ਚਲਾਈਆਂ ਗਈਆਂ। ਠੀਕ ਹੈ, ਤਾਂ ਗੋਲੀਆਂ ਚਲਾਈਆਂ ਗਈਆਂ। ਓਕੇ, 1650 ਗੋਲੀਆਂ ਚਲਾਈਆਂ ਗਈਆਂ। ਇਹ ਗਿਣਤੀ ਸੈਨਿਕਾਂ ਦੇ ਜਿਹੜੀ ਸੀ ਘਟਨਾ ਸਥਾਨ ਤੇ ਚੁਗੀ ਜਿਹੜੀਆਂ ਸੀ ਖੋਖਲਿਆਂ ਉੱਤੇ ਆਧਾਰਿਤ ਲੱਗਦੀ ਹੈ। ਸਰਕਾਰੀ ਸਰੋਤਾਂ ਅਨੁਸਾਰ 300 ਜਿਹੜਾ ਸੀ 79 ਲਾਸ਼ਾਂ ਤੇ 1100 ਜ਼ਖਮੀ ਦੀ ਪਛਾਣ ਕੀਤੀ ਗਈ ਤੇ ਭਾਰਤੀ ਰਾਸ਼ਟਰੀ ਕਾਂਗਰਸ ਅਨੁਸਾਰ ਪੀੜਤਾਂ ਦੀ ਗਿਣਤੀ ਜਿਹੜੀ ਸੀ ਉਹ ਕੀ ਸੀ? 1500।
ਠੀਕ ਹੈ, 1500 ਤੋਂ ਵੱਧ ਸੀ। ਮਰਨ ਵਾਲੇ ਲਗਭਗ ਕਹਿੰਦੇ ਕਿ 1000 ਸਨ। ਤਾਂ ਜਾਨ ਬਚਾਉਣ ਲਈ ਬਹੁਤ ਸਾਰੇ ਲੋਕਾਂ ਨੇ ਅਸੀਂ ਪਾਰਕ ਵਿੱਚ ਮੌਜੂਦ ਖੂਹ ਸੀਗਾ, ਉਹਦੇ ਵਿੱਚ ਛਲਾਂਗਾਂ ਜਿਹੜੀਆਂ ਉਹ ਮਾਰ ਦਿੱਤੀ। ਔਰ ਬਾਗ ਵਿੱਚ ਲੱਗੀਆਂ ਫੱਟੀਆਂ ਉੱਤੇ ਲਿਖਿਆ ਹੈ ਕਿ 120 ਲਾਸ਼ਾਂ ਤਾਂ ਸਿਰਫ ਖੂਹ ਵਿੱਚੋਂ ਹੀ ਮਿਲੀਆਂ, ਠੀਕ ਹੈ, ਜਦ ਕਿ ਜਿਹੜਾ ਸੀਗਾ ਪੰਡਤ ਮਦਨ ਮੋਹਨ ਮਾਲਵੀਆ ਦੇ ਅਨੁਸਾਰ ਘੱਟ ਤੋਂ ਘੱਟ ਜਿਹੜੇ ਸੀ 1300 ਲੋਕ ਮਾਰੇ ਗਏ। ਸਵਾਮੀ ਜਿਹੜੇ ਸੀ ਸ਼ਰਧਾਨੰਦ ਦੇ ਅਨੁਸਾਰ ਮਰਨ ਵਾਲਿਆਂ ਦੀ ਗਿਣਤੀ 1500 ਤੋਂ ਜ਼ਿਆਦਾ ਸੀ, ਜਦ ਕਿ ਅੰਮ੍ਰਿਤਸਰ ਦੇ ਤਤਕਾਲੀਨ ਸਿਵਲ ਸਰਜਨ ਡਾਕਟਰ ਸਮਿਥ ਦੇ ਅਨੁਸਾਰ ਮਰਨੇ ਵਾਲਿਆਂ ਦੀ ਗਿਣਤੀ 1800 ਤੋਂ ਵੀ ਜ਼ਿਆਦਾ ਸੀ। ਇਸ ਹੱਤਿਆਕਾਂਡ ਦੇ ਵਿੱਚ ਕੀ ਸੀਗਾ ਕਿ ਵਿਰੋਧ ਵਿੱਚ ਜਿਹੜਾ ਸੀ ਰਵਿੰਦਰਨਾਥ ਟੈਗੋਰ ਜਿਹੜੇ ਸੀਗੇ, ਉਹਨਾਂ ਨੇ ਸਰ ਦੀ ਉਪਾਧੀ ਜਿਹੜੀ ਸੀ ਉਹ ਮੋੜ ਦਿੱਤੀ ਸੀ ਔਰ ਊਧਮ ਸਿੰਘ ਨੇ ਲੰਡਨ ਜਾ ਕੇ ਪਿਸਟਲ ਦੀ ਗੋਲੀ ਨਾਲ ਜਨਰਲ ਡਾਇਰ ਨੂੰ ਜਿਹੜਾ ਸੀਗਾ ਭੁੰਨ ਦਿੱਤਾ ਔਰ ਇਸ ਹੱਤਿਆਕਾਂਡ ਦਾ ਬਦਲਾ ਲਿਆ। ਔਰ ਇਹ ਜਿਹੜਾ ਸੀਗਾ, ਇਹ ਘਟਨਾ ਹੈ ਅੰਗਰੇਜ਼ੀ ਰਾਜ ਵੱਲੋਂ ਭਾਰਤੀ ਆਵਾਮ ਅੰਦਰ ਜਿਹੜਾ ਸੀ ਦਹਿਸ਼ਤ ਬਿਠਾਉਣ ਦੀ ਸੋਚੀ ਵਿਚਾਰੀ ਕਾਰਵਾਈ ਸੀ। ਔਰ ਇਹਨਾਂ ਦਿਨਾਂ ਦੀ ਸੱਚਾਈ ਜਾਣਨ ਵਾਸਤੇ ਪੰਡਿਤ ਮਦਨ ਮੋਹਨ ਮਾਲਵੀਆ, ਪੰਡਿਤ ਮੋਤੀ ਲਾਲ ਨਹਿਰੂ, ਪਾਦਰੀ ਸੀ, ਠੀਕ ਹੈ, ਪਾਦਰੀ ਸੀ ਐਫ ਐਫ ਜਿਹੜਾ ਸੀ ਐਂਡਰਿਊਜ਼ ਨੇ ਜਿਹੜਾ ਸੀ ਅੰਮ੍ਰਿਤਸਰ ਤੇ ਲਾਹੌਰ ਦਾ ਦੌਰਾ ਕੀਤਾ, ਠੀਕ ਹੈ, ਓਕੇ। ਤੇ ਇਹ ਸੀਗਾ ਜਲ੍ਹਿਆਂਵਾਲਾ ਬਾਗ ਦਾ ਹੱਤਿਆ ਕਾਂਡ।